ਆਹ ਜਿਹੜੀ ਤਸਵੀਰ ਆ, ਇਹ ਮਾਤਾ ਗੁਜਰੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਹੈ ਤੇ ਆਹ ਨਾਲ ਜਿਹੜੇ ਅਹ, ਤਸਵੀਰ ਦਿਖਾਈ ਦੇ ਰਹੀ ਹੈ, ਇਹ ਹੈਗੀ ਹੈ ਕੁੰਮਾ ਮਾਸ਼ਕੀ। ਕੁੰਮਾ ਮਾਸ਼ਕੀ ਦੀ ਹੈ ਜਿਹੜੀ ਝੌਂਪੜੀ ਹੈ ਤੇ ਇਹ ਜਦੋਂ ਪਰਿਵਾਰ ਦਾ ਵਿਛੋੜਾ ਪਿਆ ਸਰਸਾ ਨਦੀ ਦੇ ਕਿਨਾਰੇ ਤੇ ਸ- ਮਾਤਾ ਗੁਜਰੀ ਜੀ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੁੰਮੇ ਮਾਸ਼ਕੀ ਦੀ ਇਸ ਝੌਂਪੜੀ ਦੇ ਵਿੱਚ ਕੱਟੀ ਸੀਗੀ। ਇਹ ਜਿਹੜਾ ਕੁੰਮਾ ਮਾਸ਼ਕੀ ਸੀਗਾ, ਇਹ ਇੱਕ ਮਲਾਹ ਸੀਗਾ। ਉੱਥੇ ਇੱਕ ਬੇੜੀ ਪੈਂਦੀ ਸੀਗੀ, ਜਿਹੜਾ ਕਿ ਜਿਵੇਂ ਹੁਣ ਆਪਣੇ ਅਹ, ਆਵਾਜਾਈ ਦੇ ਸਾਧਨ ਹੋਰ ਹੁੰਦੇ ਆ, ਉਦੋਂ ਉਹ ਰਾਹਗੀਰਾਂ ਨੂੰ ਉਹ ਸਰਸਾ ਨਦੀ ਪਾਰ ਕਰਾਉਂਦਾ ਸੀ ਤੇ ਥੋੜੇ ਬਹੁਤੇ ਜਿੰਨੇ ਕੁ ਪੈਸੇ ਲੈ ਲੈਂਦਾ ਸੀਗਾ ਤੇ ਉਹਦੇ ਨਾਲ ਆਪਦਾ ਗੁਜ਼ਾਰਾ ਚਲਾਉਂਦਾ ਸੀ। ਬੜਾ ਗਰੀਬ ਜਿਹਾ ਬੰਦਾ ਸੀ। ਇਹ ਬੰਦੇ ਨੇ ਇਹਨਾਂ ਨੂੰ ਆਪਦੀ ਝੌਂਪੜੀ ਦੇ ਵਿੱਚ ਰੱਖਿਆ, ਖਾਣਾ ਖਵਾਇਆ, ਫਿਰ ਦੂਜੇ ਦਿਨ ਆ ਜਿਹੜਾ ਉਹ ਨਦੀ ਪਾਰ ਕਰਵਾ ਕੇ ਦੂਜੇ ਪਾਸੇ ਨੂੰ ਜਿਹੜਾ ਅਹ, ਪਾਰ ਕਰਵਾਇਆ ਸੀਗਾ। ਫਿਰ ਜਾ ਕੇ ਇਹਨਾਂ ਦਾ ਜਿਹੜਾ ਮਿਲਾਪ ਹੈ, ਉਹ ਇਸ ਬੰਦੇ ਨਾਲ ਹੋ ਜਾਂਦਾ ਇਸ ਤਸਵੀਰ ਦੇ ਵਿੱਚ। ਆਹ ਜਿਹੜਾ ਤਸਵੀਰ ਦੇ ਵਿੱਚ ਹੈ, ਇਹ ਹੈਗਾ ਗੰਗੂ। ਇਹ ਗੰਗੂ ਕਿਸੇ ਕਿਸੇ ਟਾਈਮ ਗੁਰੂ ਮਹਾਰਾਜ ਦੇ ਲੰਗਰਾਂ ਦਾ ਰਸੋਈਆ ਰਿਹਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲੰਗਰਾਂ ਦੇ ਵਿੱਚ ਇਹ ਰਸੋਈਆ ਰਿਹਾ ਤੇ ਫਿਰ ਇਹ ਆਪਦੇ ਪਿੰਡ ਲੈ ਗਿਆ ਸੀਗਾ ਖੇੜੀ, ਸਹੇੜੀ ਵੀ ਕਹਿੰਦੇ ਆ ਉਹਨੂੰ, ਖੇੜੀ ਵੀ ਕਹਿੰਦੇ ਆ ਉਸ ਪਿੰਡ ਨੂੰ। ਤੇ ਉੱਥੇ ਲਿਜਾ ਕੇ ਫਿਰ ਇਹ ਜਿਹੜੀ ਹੈ ਇਸ ਖੁਰਜੀ ਦੇ ਵਿੱਚ ਮਾਤਾ ਜੀ ਦੇ ਕੋਲ ਕੁਝ ਸੋਨੇ ਦੇ ਸਿੱਕੇ ਸੀਗੇ, ਮੋਹਰਾਂ ਸੀਗੀਆਂ, ਉਹਨਾਂ ਨੂੰ ਵੇਖ ਕੇ ਤੇ ਜਿਹੜਾ ਇਹ ਬੇਈਮਾਨ ਹੋ ਗਿਆ ਸੀਗਾ। ਮੁੜ ਕੇ ਫਿਰ ਇਹਨੇ ਰੌਲਾ ਪਾਤਾ ਇਹ ਅ, ਚੱਕ ਕੇ ਕਿ ਵੀ ਚੋਰ ਆ ਗਏ, ਚੋਰ ਆ ਗਏ। ਤੇ ਫਿਰ ਜਦੋਂ ਮਾਤਾ ਜੀ ਨੇ ਰੋਕਿਆ ਵੀ ਜੇ ਤੂੰ ਰੱਖਣਾ ਚਾਹਣਾ ਪੈਸੇ ਰੱਖ ਲਾ ਤੇ ਵੀ, ਪਰ ਐਵੇਂ ਰੌਲਾ ਨਹੀਂ ਪਾਈਦਾ ਹੁੰਦਾਗਾ, ਤੈਨੂੰ ਪਤਾ ਕਿ ਮਾਹੌਲ ਇਹੋ ਜਿਹਾ ਹੀ ਆ ਕਿ ਵੀ ਸਾਡੇ ਮਗਰ ਹੈ ਜਿਹੜੀ ਉਹ ਮੁਗਲ ਫੌਜ ਲੱਗੀ ਵੀ ਆ। ਪਰ ਇਹਦੀ ਜਿਹੜੀ ਨੀਤ ਬਦਨੀਤ ਹੋ ਚੁੱਕੀ ਸੀਗੀ ਤੇ ਇਹਨੇ ਫੇਰ ਵੀ ਜਾ ਕੇ ਜਿਹੜੀ ਮੋਰਿੰਡੇ ਦੇ ਕੋਤਵਾਲ ਕੋਲੇ ਜਾ ਜਾ ਕੇ ਜਿਹੜੀ ਉਹਦੀ ਸਾਰੀ ਉਹ ਇਨਫੋਰਮੇਸ਼ਨ ਦਿੱਤੀ ਸੀਗੀ ਤੇ ਫਿਰ ਇਹਨੇ ਆਪਦੇ ਘਰ ਦੇ ਵਿੱਚੋਂ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਉਹ ਅਰੈਸਟ ਕਰਵਾਤਾ ਸੀਗਾ। ਫਿਰ ਉਹਨਾਂ ਨੂੰ ਇੱਥੋਂ ਫੜ ਕੇ ਫਿਰ ਉਹ ਸਰਹੰਦ ਲੈ ਗਏ ਸੀਗੇ। ਹਾਂਜੀ ਵਾਹਿਗੁਰੂ ਜੀ, ਜਿਹੜੀ ਆਪਾਂ ਉਹ ਗੱਲ ਕਰਦੇ ਸੀਗੇ, ਉੱਥੇ ਜਿਹੜੇ ਸਾਹਿਬਜ਼ਾਦਿਆਂ ਦੀ ਇਹ ਮੇਲ ਹੁੰਦਾ ਗੰਗੂ ਬ੍ਰਾਹਮਣ ਦੇ ਨਾਲ, ਤੇ ਜਦੋਂ ਘਰ ਦੇ ਵਿੱਚ ਮਾਤਾ ਜੀ ਨੂੰ ਲੈ ਜਾਂਦਾ ਤੇ ਮਾਤਾ ਜੀ ਸਾਹਿਬਜ਼ਾਦਿਆਂ ਦੇ ਨਾਲ ਸੁੱਤੇ ਪਏ ਹੁੰਦੇ ਆ ਤੇ ਆਹ ਜਿਹੜੀ ਹੈ ਉੱਥੋਂ ਉਹ ਚੋਰੀ ਕਰਨ ਆਉਂਦਾ, ਇੱਥੋਂ ਜੋ ਇੱਥੋਂ ਆ ਕੇ ਉਹ ਅ, ਚੋਰੀ ਕਰਦਾ ਉਹਨਾਂ ਦੀਆਂ ਜਿਹੜੀਆਂ ਅ, ਥੈਲੀ ਹੁੰਦੀ ਆ ਮੋਹਰਾਂ ਵਾਲੀ। ਤੇ ਜਦੋਂ ਮਾਤਾ ਜੀ ਨੂੰ ਪਤਾ ਲੱਗ ਜਾਂਦਾ ਤੇ ਮਾਤਾ ਜੀ ਮੁੜ ਕੇ ਫਿਰ ਉਹਨੂੰ ਅਹ, ਕਹਿੰਦੇ ਆ। ਫਿਰ ਫਿਰ ਉਹ ਜਦੋਂ ਆਪਾਂ ਜਿਵੇਂ ਗੱਲ ਕੀਤੀ ਸੀਗੀ ਕਿ ਵੀ ਉਹ ਮੋਰਿੰਡੇ ਜਾ ਕੇ ਕੋਤਵਾਲ ਕੋਲੇ ਸ਼ਿਕਾਇਤ ਕਰ ਦਿੰਦਾ ਤੇ ਫਿਰ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਮੁੜ ਕੇ ਫਿਰ ਜਿਵੇਂ ਆਪਾਂ ਫਿਰ ਆਹ ਗੱਲ ਕਰਦੇ ਹਾਂ ਸਰਹੰਦ ਦੀ, ਫਿਰ ਉਹ ਸਰਹੰਦ ਦੇ ਸੂਬੇਦਾਰ ਕੋਲੇ ਜਿਹੜਾ ਉਹ ਲੈ ਕੇ ਜਾਂਦੇ ਆ। ਆ ਆ ਜਿਹੜਾ ਮੋਰਿੰਡੇ ਦਾ ਕੋਤਵਾਲ ਆ, ਮੋਰਿੰਡੇ ਦੇ ਕੋਤਵਾਲ ਦੇ ਕੋਲੇ ਜਾ ਕੇ ਉਹ ਫਰਿਆਦ ਕਰਦਾ ਕਿ ਵੀ ਮੇਰੇ ਘਰ ਦੇ ਵਿੱਚ ਜਿਹੜੇ ਹਕੂਮਤ ਦੇ ਬਾਗੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਮਾਤਾ ਜੀ, ਸਤਿਕਾਰਯੋਗ ਮਾਤਾ ਜੀ ਤੇ ਸਾਹਿਬਜ਼ਾਦੇ ਆ, ਉਹ ਜਿਹੜੇ ਮੇਰੇ ਘਰ ਦੇ ਵਿੱਚ ਰੁਕੇ ਹੋਏ ਆ। ਇਹਨੂੰ ਇਹ ਵੀ ਲਾਲਚ ਸੀਗਾ ਕਿ ਇੱਕ ਪਾਸੇ ਤਾਂ ਮੈਂ ਜਿਹੜੀਆਂ ਉਹ ਮੋਹਰਾਂ ਲੈਣੀਆਂ ਤੇ ਦੂਜੇ ਪਾਸੇ ਜਿਹੜਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਫੜਾਉਣ ਵਾਲਿਆਂ ਦੇ ਉੱਤੇ ਇਨਾਮ ਰੱਖਿਆ ਵਾ ਸੀਗਾ, ਇਹ ਇਨਾਮ ਵੀ ਲੈਣਾ ਚਾਹੁੰਦਾ ਸੀਗਾ ਸਰਕਾਰ ਕੋਲੋਂ। ਇਸੇ ਕਰਕੇ ਇਹਨੇ ਜਾ ਕੇ ਕੋਤਵਾਲ ਦੇ ਕੋਲ ਆ ਜਿਹੜੀ ਉਹ ਸ਼ਿਕਾਇਤ ਕੀਤੀ। ਫਿਰ ਇਹਦੇ ਜਿਹੜੇ ਸਿਪਾਹੀਆਂ ਨੇ ਫਿਰ ਇੱਥੇ ਸਾਹਿਬਜ਼ਾਦਿਆਂ ਨੂੰ ਬੰਦੀ ਬਣਾਇਆ। ਇਹਨਾਂ ਨੂੰ ਬੰਦੀ ਬਣਾ ਕੇ ਫਿਰ ਇਸ ਇੱਕ ਕੋਤਵਾਲੀ ਦੇ ਵਿੱਚ ਵੀ ਇੱਕ ਰਾਤ ਆ ਜਿਹੜੀ ਉਹ ਮੋਰਿੰਡੇ ਵਾਲੀ ਹਵਾਲਾਤ ਦੇ ਵਿੱਚ, ਜਿਵੇਂ ਆਹ ਇਤਿਹਾਸ ਵੀ ਲਿਖਿਆ, ਜਿਹੜਾ ਮਾਤਾ ਜੀ ਨੇ ਤੇ ਸਾਹਿਬਜ਼ਾਦਿਆਂ ਨੇ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਇੱਕ ਰਾਤ ਬਿਤਾਈ। ਫਿਰ ਉਸ ਤੋਂ ਬਾਅਦ ਜਿਹੜਾ ਠੰਡੇ ਬੁਰਜ ਦੇ ਵਿੱਚ, ਜਿਹੜਾ ਕਿ ਉਸ ਵੇਲੇ ਸਰਹੰਦ ਸੀ, ਅੱਜ ਕੱਲ੍ਹ ਆਪਾਂ ਫਤਿਹਗੜ੍ਹ ਸਾਹਿਬ ਕਹਿੰਦੇ ਆ, ਤੇ ਉੱਥੇ ਠੰਡੇ ਬੁਰਜ ਦੇ ਵਿੱਚ ਲਿਜਾ ਕੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਜਿਹੜਾ ਉੱਥੇ ਕੈਦ ਕਰਕੇ ਰੱਖਿਆ ਗਿਆ। ਉੱਥੇ ਤਿੰਨ ਦਿਨ ਸਭਾ ਲੱਗਦੀ ਰਹੀ। ਸਾਹਿਬਜ਼ਾਦਿਆਂ ਨੂੰ ਭੁੱਖੇ ਤਿਹਾਏ ਰੱਖਿਆ ਗਿਆ। ਇੰਨੀ ਠੰਡ ਦੇ ਦਿਨ ਸੀਗੇ। ਠੰਡੇ ਬੁਰਜ ਦਾ ਮਤਲਬ ਹੀ ਇਹ ਸੀ ਕਿ ਇੱਕ ਪਾਸੇ ਨਦੀ ਵਗਦੀ ਸੀਗੀ ਤੇ ਜਿਹੜੀ ਠੰਡੀ ਠੰਡੀ ਹਵਾ ਆਉਂਦੀ ਸੀਗੀ ਉਹ ਬੜੀ ਪਿੰਡੇ ਨੂੰ ਜਿਵੇਂ ਕਹਿੰਦੇ ਹੱਡ ਚੀਰਮੀ ਹਵਾ ਆਉਂਦੀ ਸੀਗੀ, ਤੇ ਦੂਸਰੇ ਪਾਸੇ ਪੋਹ ਦਾ ਮਹੀਨਾ ਸੀਗਾ, ਇੰਨੀ ਠੰਡ ਹੁੰਦੀ ਸੀ ਤੇ ਕੋਈ ਲੀੜਾ ਕੱਪੜਾ ਨਹੀਂ ਸੀਗਾ ਜਿਹੜਾ ਤਨ ਢੱਕਣ ਦੇ ਲਈ ਵੀ। ਤੇ ਇਸ ਠੰਡ ਦੇ ਵਿੱਚ ਰੱਖ ਕੇ, ਭੁੱਖੇ ਤਿਹਾਏ ਰੱਖ ਕੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ। ਫਿਰ ਇਹਨਾਂ ਇਸ ਸਮੇਂ ਦੇ ਦੌਰਾਨ ਇੱਕ ਬੜੀ Sikh ithaas ਦੀ ਮਹਾਨ ਰੂਹ ਕਹਿ ਸਕਦੇ ਹਾਂ, ਇੱਕ ਇੱਥੇ ਇੱਕ ਬਹੁਤ ਵਧੀਆ ਤੇ ਗਰੀਬ ਬੰਦਾ ਆਉਂਦਾ ਜਿਹਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਹੈ ਆਦੇ ਬਾਬਾ ਮੋਤੀ ਰਾਮ ਮਹਿਰਾ, ਜਿਹੜਾ ਕਿ ਉੱਥੇ ਇੱਕ ਜੌਬ ਕਰਦਾ ਸੀਗਾ, ਇੱਕ ਨੌਕਰੀ ਕਰਦਾ ਸੀਗਾ, ਗਰੀਬ ਜਿਹਾ ਬੰਦਾ ਸੀਗਾ। ਉਹਦੇ ਕੋਲੇ ਬਹੁਤਾ ਕੁਝ ਨਹੀਂ ਸੀਗੀ ਐਫਰਟ ਤੇ, ਪਰ ਉਹ ਜਦੋਂ ਉਹਨੇ ਸੁਣਿਆ ਕਿ ਵੀ ਮਾਤਾ ਜੀ ਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ ਗਾ ਖਾਣ ਪੀਣ ਵਾਸਤੇ, ਫਿਰ ਉਹ ਘਰੋਂ ਦੁੱਧ ਤੱਤਾ ਕਰਵਾ ਕੇ ਲਿਆਉਂਦਾ। ਫਿਰ ਉਹ ਆਪਦੇ ਜਿੰਨੇ ਵੀ ਗਹਿਣੇ ਗੱਟੇ ਹੁੰਦੇ, ਥੋੜੇ ਬਹੁਤੇ ਪੈਸੇ ਹੁੰਦੇ, ਉਹ ਦੇ ਕੇ, ਲਾਲਚ ਦੇ ਕੇ ਪਹਿਰੇਦਾਰਾਂ ਨੂੰ, ਫਿਰ ਉਹ ਮਾਤਾ ਜੀ ਦੇ ਵਾਸਤੇ ਤੇ ਸਾਹਿਬਜ਼ਾਦਿਆਂ ਦੇ ਵਾਸਤੇ ਉਹ ਦੁੱਧ ਲੈ ਕੇ ਜਾਂਦਾ। ਤੇ ਇਹਦੀ ਜਿਹੜੀ ਸਜ਼ਾ ਦਿੱਤੀ ਜਾਂਦੀ ਹੈ ਇਸ ਮਾਤਾ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਣ ਦੀ ਸੇਵਾ ਦੇ ਬਦਲੇ ਇਸ ਬੰਦੇ ਨੂੰ ਇਹ ਸਜ਼ਾ ਦਿੱਤੀ ਜਾਂਦੀ ਹੈ ਮੁਗਲ ਹਕੂਮਤ ਦੇ ਵੱਲੋਂ ਕਿ ਇਹਦਾ ਪੂਰੇ ਦਾ ਪੂਰਾ ਪਰਿਵਾਰ ਆ ਜਿਹੜਾ ਉਹ ਕੋਹਲੂ ਦੇ ਵਿੱਚ ਪਾ ਕੇ ਪੀੜ ਦਿੱਤਾ ਜਾਂਦਾ। ਜਿਵੇਂ ਕਿ ਆਪਾਂ ਗੰਨੇ ਦਾ ਰਸ ਕੱਢਦੇ ਆ ਨਾ, ਇਸ ਤਰ੍ਹਾਂ ਜਿਵੇਂ ਆਪਾਂ ਸਰੋਂ ਦਾ ਤੇਲ ਕੱਢਦੇ ਆ, ਇਹਦਾ ਸਾਰਾ ਪਰਿਵਾਰ ਆ ਜਿਹੜਾ ਕੋਹਲੂ ਦੇ ਵਿੱਚ ਪਾ ਕੇ ਪੀੜ ਦਿੱਤਾ ਗਿਆ ਸੀਗਾ। ਇਹ ਸੀਗੀ ਇਸ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਕੁਰਬਾਨੀ। ਇਸ ਨੂੰ ਵੀ ਅਸੀਂ ਸਜਦਾ ਕਰਦੇ ਹਾਂ ਜੀ।
ਹਾਂਜੀ, ਇਹ ਵਾਹਿਗੁਰੂ ਜੀ, ਜਦੋਂ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਹਾਜ਼ਰ ਕੀਤਾ ਗਿਆ, ਉੱਥੇ ਉਹਨਾਂ ਨੇ ਬੜੀ ਪਲੈਨਿੰਗ ਦੇ ਨਾਲ ਇੱਕ ਗੇਟ ਸੀਗਾ ਵੱਡਾ ਤੇ ਉਹਦੇ ਵਿੱਚ ਇੱਕ ਛੋਟੀ ਜਿਹੀ ਬਾਰੀ ਸੀਗੀ। ਉੱਥੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜੇ ਸਾਹਿਬਜ਼ਾਦੇ ਆ ਇਹ ਸੂਬੇ ਨੂੰ ਸਿਰ ਨਹੀਂ ਝੁਕਾਉਂਦੇ, ਉਹਨਾਂ ਦੀ ਈਨ ਨਹੀਂ ਮੰਨਦੇ। ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਨੇ ਇੱਕ ਪਲਾਨ ਬਣਾਈ ਕਿ ਵੀ ਜਦੋਂ ਜਿਹੜੇ ਪਹਿਰੇਦਾਰ ਆ ਪਹਿਲਾਂ ਦੋ ਉਹ ਸਿਰ ਝੁਕਾ ਕੇ ਲੰਘਣਗੇ, ਤਾਂ ਜਿਹੜੇ ਇਹ ਛੋਟੇ ਛੋਟੇ ਸਾਹਿਬਜ਼ਾਦੇ ਆ ਜਦੋਂ ਇਹ ਨੀਵੀਂ ਪਾ ਕੇ ਲੰਘਣਗੇ ਤਾਂ ਅਸੀਂ ਸਾਰੇ ਜੈਕਾਰੇ ਲਾ ਦਿਆਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸਾਹਿਬਜ਼ਾਦੇ ਆ ਉਹਨਾਂ ਨੇ ਦੀਨ ਕਬੂਲ ਲਿਆ, ਸਹਿ ਸੂਬਾ ਸਰਹੰਦ ਦੇ ਅੱਗੇ ਸਿਰ ਝੁਕਾ ਲਿਆ। ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜਾ ਪਲਿਆ ਹੀ ਉਸ ਘਰ ਦੇ ਵਿੱਚ ਹੋਵੇ ਜਿਹਨੇ ਕਦੇ ਦੀਨ ਕਬੂਲਣ ਦੀ ਗੱਲ ਹੀ ਨਾ ਕੀਤੀ ਹੋਵੇ, ਤੇ ਉਹਨਾਂ ਨੂੰ ਕੌਣ ਹਰਾ ਸਕਦਾ ਸੀਗਾ, ਉਹਨਾਂ ਨੂੰ ਕੌਣ ਝੁਕਾ ਸਕਦਾ ਸੀਗਾ। ਇਸ ਬਾਰੀ ਦੇ ਵਿੱਚੋਂ ਜਦੋਂ ਉਹਨਾਂ ਨੇ ਦੇਖਿਆ ਕਿ ਵੀ ਝੁਕਣਾ ਨਹੀਂ, ਉਹਨਾਂ ਨੇ ਪਹਿਲਾਂ ਪੈਰ ਲੰਘਾਇਆ, ਪਹਿਲਾਂ ਪੈਰ ਅੰਦਰ ਲੰਘਾਇਆ, ਫਿਰ ਆਪ ਲੰਘੇ। ਇਹ ਦੇਖ ਕੇ ਜਿਹੜੇ ਇਹ ਸਾਰੇ ਸਿਪਾਹੀ ਤੇ ਜਿੰਨੇ ਵੀ ਉੱਥੇ ਸੀਗੇ ਦਰਬਾਰ ਦੇ ਵਿੱਚ, ਸਾਰੇ ਦਰਬਾਰੀ ਬੈਠੇ ਹੈਰਾਨ ਹੋ ਗਏ ਕਿ ਛੋਟੇ ਛੋਟੇ ਬੱਚਿਆਂ ਨੂੰ ਇੰਨਾ ਗਿਆਨ ਕਿਵੇਂ ਹੋ ਸਕਦਾ। ਫਿਰ ਇਸ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪਹਿਲਾਂ ਬੜੇ ਲਾਲਚ ਦਿੱਤੇ ਗਏ, ਫਿਰ ਉਹਨਾਂ ਨੂੰ ਡਰਾਇਆ ਧਮਕਾਇਆ ਵੀ ਗਿਆ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਵੀ ਜਿਹੜੇ ਤੁਹਾਡੇ ਭਰਾ ਸੀਗੇ, ਤੁਹਾਡੇ ਪਿਤਾ ਜੀ ਸੀਗੇ, ਉਹ ਤਾਂ ਅਸੀਂ ਸ਼ਹੀਦ ਕਰ ਦਿੱਤੇ ਆ, ਤੇ ਹੁਣ ਤੁਸੀਂ ਜਾਓਗੇ ਕੀ, ਕਰੋਗੇ ਕੀ? ਇਹਦੇ ਨਾਲੋਂ ਚੰਗਾ ਵੀ ਤੁਸੀਂ ਸਾਡਾ ਜਿਹੜਾ ਦੀਨ ਆ ਉਹ ਕਬੂਲ ਕਰ ਲਓ, ਤੁਸੀਂ ਇਸਲਾਮ ਦੇ ਵਿੱਚ ਆ ਜਾਓ, ਤੁਹਾਨੂੰ ਅਸੀਂ ਬਹੁਤ ਵੱਡੇ ਵੱਡੇ ਜਗੀਰਾਂ ਵੀ ਦੇਵਾਂਗੇ, ਤੁਹਾਨੂੰ ਡੋਲੇ ਵੀ ਦੇਵਾਂਗੇ, ਵਧੀਆ ਵਧੀਆ ਕੁੜੀਆਂ ਨਾਲ ਤੁਹਾਡਾ ਵਿਆਹ ਕਰ ਦਿਆਂਗੇ। ਤੇ ਪਰ ਸਾਹਿਬਜ਼ਾਦਿਆਂ ਨੇ ਉੱਥੇ ਜੈਕਾਰੇ ਲਾਏ ਤੇ ਦੀਨ ਕਬੂਲਣ ਕਬੂਲ ਕਰਨ ਤੋਂ ਜਿਹੜਾ ਇਨਕਾਰ ਕਰ ਦਿੱਤਾ। ਫਿਰ ਇੱਥੇ ਜਾ ਕੇ ਇਹ ਇੱਕ ਸੁੱਚਾ ਨੰਦ ਨਾਂ ਦਾ ਸੀਗਾ ਜਿਹੜਾ ਦੀਵਾਨ ਸੀਗਾ ਇਸ ਸੂਬਾ ਸਰਹੰਦ ਵਜੀਦ ਖਾਨ ਦਾ, ਉਹਨੇ ਕਿਹਾ ਕਿ ਵੀ ਜਿਹੜੇ ਇਹ ਛੋਟੇ ਛੋਟੇ ਸਾਹਿਬਜ਼ਾਦੇ ਆ ਤੇ ਵੀ ਇਹਨਾਂ ਨੂੰ ਇਹ ਪੁੱਛੋ ਕਿ ਵੀ ਜੇ ਅਸੀਂ ਤੁਹਾਨੂੰ ਛੱਡ ਦਈਏ ਤਾਂ ਤੁਸੀਂ ਕਰੋਗੇ ਕੀ? ਉਹਨਾਂ ਨੇ ਜਦੋਂ ਸਵਾਲ ਇਹ ਕੀਤਾ ਕਾਜੀ ਨੇ ਕਿ ਵੀ ਜੇ ਤੁਹਾਨੂੰ ਛੱਡ ਦਈਏ ਤਾਂ ਤੁਸੀਂ ਕੀ ਕਰੋਗੇ, ਤਾਂ ਜਿਹੜਾ ਸਾਹਿਬਜ਼ਾਦਿਆਂ ਨੇ ਬੜੀ ਨਿਡਰਤਾ ਦੇ ਨਾਲ ਇਹ ਜਵਾਬ ਦਿੱਤਾ ਕਿ ਅਸੀਂ ਜੰਗਲਾਂ ਦੇ ਵਿੱਚ ਜਾਵਾਂਗੇ, ਜਿਹੜੇ ਸਿੰਘਾਂ ਨੂੰ ਤਿਆਰ ਕਰਾਂਗੇ, ਇੱਕ ਫੌਜ ਤਿਆਰ ਕਰਾਂਗੇ ਤੇ ਅਸੀਂ ਉਸੇ ਤਰ੍ਹਾਂ ਜ਼ੁਲਮ ਦੇ ਖਿਲਾਫ ਲੜਾਂਗੇ ਜਿਵੇਂ ਸਾਡੇ ਦਾਦਾ ਜੀ ਲੜਦੇ ਰਹੇ ਆ, ਜਿਵੇਂ ਸਾਡੇ ਪਿਤਾ ਜੀ ਲੜਦੇ ਰਹੇ ਆ, ਜਿਵੇਂ ਸਾਡੇ ਭਰਾ ਲੜਦੇ ਆ, ਜਿਵੇਂ ਸਾਡਾ ਖਾਲਸਾ ਪੰਥ ਲੜਦਾ ਰਿਹਾ ਜ਼ੁਲਮ ਦੇ ਖਿਲਾਫ। ਤੇ ਇੱਥੇ ਇੱਕ ਗੱਲ ਹੋਰ ਜਿਹੜੀ ਇੱਕ ਵਿਚਾਰਨ ਯੋਗ ਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਂ ਸਮੁੱਚਾ ਖਾਲਸਾ ਪੰਥ ਹੈ, ਉਹਨਾਂ ਦੀ ਕਿਸੇ ਵੀ ਹਿੰਦੂ ਨਾਲ, ਕੋਈ ਮੁਸਲਮਾਨਾਂ ਦੇ ਨਾਲ ਜਾਂ ਕਿਸੇ ਦੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਸੀ। ਉਹਨਾਂ ਦਾ ਜੇ ਵੈਰ ਸੀ ਤਾਂ ਜ਼ੁਲਮ ਦੇ ਖਿਲਾਫ ਸੀਗਾ। ਜ਼ੁਲਮ ਦੇ ਖਿਲਾਫ ਹੀ ਉਹਨਾਂ ਨੇ ਤਲਵਾਰ ਚੱਕੀ ਸੀ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹੀ ਖਾਲਸਾ ਪੰਥ ਜਿਹੜਾ ਸਾਜਿਆ ਗਿਆ ਸੀਗਾ ਜੀ। ਵਾਹਿਗੁਰੂ ਜੀ।